ਆਮ ਆਦਮੀ ਪਾਰਟੀ ਦੇ ਸਾਰੇ ਪਰਦੇ ਪਾਟ ਜਾਣਗੇ, ਖੁੱਲ੍ਹ ਜਾਣਗੇ, ਸਾਰੇ ਨਕਾਬ ਲੀਰੋ ਲੀਰ ਹੋ ਜਾਣਗੇ। ਗੱਲਾਂ ਲੋਕਤੰਤਰ ਦੀਆਂ, ਤੇ ਜੇ ਪੁਲਿਸ ਤੋਂ ਆਹ ਕੁਛ ਕਰਵਾਇਆ ਜਾ ਰਿਹਾ ਹੋਵੇਗਾ ਤਾਂ ਫਿਰ ਇਹ ਬਹੁਤ ਭੈੜੀ ਤਸਵੀਰ ਹੋਵੇਗੀ। ਪਰ ਅਜੇ ਤੱਕ ਪੁਸ਼ਟੀ ਨਹੀਂ ਹੋਈ, ਇਹ ਮੈਂ ਬਾਰ-ਬਾਰ ਕਹਿ ਰਿਹਾ। ਹੁਣ ਅੱਜ ਅਦਾਲਤ ਨੇ ਉਹ ਜਿਹੜੀ ਕਾਲ ਰਿਕਾਰਡਿੰਗ ਹੈ, ਉਹਦੀ ਜਾਂਚ ਦੇ ਆਦੇਸ਼ ਦਿੱਤੇ ਨੇ। ਹੁਣ ਪਤਾ ਲੱਗੇਗਾ ਕੀ ਨਿਕਲਦਾ। ਪਰ ਪੰਜਾਬ ਔਰ ਭਾਰਤ ਦੇ ਵਿੱਚ ਵੱਡੇ ਪੱਧਰ ਤੇ ਵੋਟਾਂ ਦੇ ਵਿੱਚ ਧਾਂਦਲੀਆਂ ਤਾਂ ਚੱਲਦੀਆਂ ਨੇ, ਬਹੁਤ ਗੜਬੜਾਂ ਚੱਲਦੀਆਂ ਨੇ, ਕਈ ਤਰ੍ਹਾਂ ਦਾ ਗਲਤ ਕੰਮ ਚੱਲਦਾ। ਇਸੇ ਕਰਕੇ ਕਦੇ ਵੀ ਇਲੈਕਸ਼ਨ ਜਿਹੜੇ ਨੇ ਉਹ ਨਿਰਪੱਖ ਨਹੀਂ ਹੋ ਪਾਉਂਦੇ। ਦੇਖੋ, ਵੋਟਾਂ ਦੇ ਟਾਈਮ ਦੇ ਉੱਪਰ ਪਹਿਲਾਂ ਤਾਂ ਇੱਥੇ ਅਮੀਰ ਤੇ ਗਰੀਬ ਦਾ ਬਹੁਤ ਵੱਡਾ ਪਾੜਾ ਹੈ। ਅਮੀਰਾਂ ਵੱਲੋਂ ਖਰੀਦਿਆ ਜਾਣਾ ਤੇ ਗਰੀਬ ਦਾ ਵਿਕ ਜਾਣਾ, ਇਹ ਬੜੀ ਛੋਟੀ ਜਿਹੀ ਗੱਲ ਹੈ। ਦੂਜੇ ਨੰਬਰ ਤੇ ਚੋਣਾਂ ਦੇ ਟਾਈਮ ਭਾਵੇਂ ਸਰਪੰਚੀ ਦੀਆਂ ਚੋਣਾਂ ਹੋਣ ਤੇ ਭਾਵੇਂ ਉੱਪਰ ਤੱਕ, ਸ਼ਰਾਬਾਂ ਦੀਆਂ ਪੇਟੀਆਂ ਖੁੱਲ੍ਹਦੀਆਂ ਨੇ, ਕਈ ਤਰ੍ਹਾਂ ਦੇ ਨਸ਼ੇ ਵਰਤਾਏ ਜਾਂਦੇ ਨੇ, ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਝੂਠੇ ਲਾਰੇ, ਝੂਠੇ ਵਾਅਦੇ ਕੀਤੇ ਜਾਂਦੇ ਨੇ ਔਰ ਫਿਰ ਬਹੁਤ ਕੁਝ ਅਜਿਹਾ ਗਲਤ ਕੀਤਾ ਜਾਂਦਾ ਹੈ, ਵੋਟਾਂ ਖਰੀਦਣ ਤੱਕ ਦਾ ਕੰਮ ਹੁੰਦਾ, ਜਿਹਦੀਆਂ ਸ਼ਿਕਾਇਤਾਂ ਚੋਣ ਕਮਿਸ਼ਨ ਨੂੰ ਵੀ ਕੀਤੀਆਂ ਜਾਂਦੀਆਂ ਨੇ।